ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਹੈਗਾ ਸੈਟਰਡੇ ਸਪੈਸ਼ਲ ਵੀਡੀਓ ਜਿਹੜੀ ਆਉਣ ਲੱਗੀ ਆ। ਅੱਗੇ ਆਪਣੀ ਪ੍ਰਿੰਟ ਸੂਟਾਂ ਦੇ ਉੱਪਰ ਆਉਂਦੀ ਆ, ਬਟ ਅੱਜ ਆਪਾਂ ਲੈ ਕੇ ਆਏ ਆ ਦੁਪੱਟੇ, ਤੇ ਦੁਪੱਟੇ ਬਹੁਤ ਸੋਹਣੇ ਸੋਹਣੇ ਆਏ ਨੇ। ਸਾਰੀ ਨਿਊ ਕਲੈਕਸ਼ਨ ਆਈ ਆ। ਕੁਝ ਕੁ ਦੁਪੱਟੇ ਹੈਗੇ ਨੇ ਜਿਹੜੇ ਆਪਣੇ ਪਹਿਲਾਂ ਤੋਂ ਚੱਲ ਰਹੇ ਸੀਗੇ। ਬਾਕੀ ਜਿੰਨੇ ਵੀ ਆਹ ਵਾਲੇ ਦੁਪੱਟੇ ਆਏ ਨੇ ਨਾ, ਇਹ ਸਾਰੇ ਇਸ ਤਰ੍ਹਾਂ ਮਿੱਡੀਆਂ ਜਿਹੀਆਂ ਬਣੀਆਂ ਹੋਈਆਂ ਨੇ। ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੇ ਪ੍ਰਿੰਟ ਤੁਹਾਨੂੰ ਖੋਲ ਕੇ ਦਿਖਾ ਸਕੀਏ। ਪ੍ਰਾਈਸ ਇਹਨਾਂ ਦੀ ਸੇਮ ਰਹੂਗੀ ਕਿਉਂਕਿ ਇਹਨਾਂ ਦੇ ਸੇਮ ਬਰਾਬਰ ਹੀ ਹੈ ਦੁਪੱਟਾ, ਠੀਕ ਹੈ ਜੀ। ਇਹ 2.5 ਮੀਟਰ ਕਹਿ ਕੇ ਹੀ ਦੁਪੱਟਾ ਵਿਕਦਾ। ਇੰਨੀ ਕੁ ਮੇਰੀ ਰਿਕੁਐਸਟ ਆ ਭੈਣ ਬਣ ਕੇ, ਜਦੋਂ ਦੁਪੱਟਾ ਤੁਹਾਡੇ ਤੱਕ ਪਹੁੰਚਦਾ ਨਾ, ਫਿਰ ਤੁਸੀਂ ਮਿਣ ਕੇ ਦੇਖਣ ਲੱਗ ਜਾਂਦੇ ਹੋ। ਮਿਣ ਕੇ ਦੇਖ ਕੇ ਫਿਰ ਕਹਿੰਦੇ ਹੋ, ਇਹ ਤਾਂ 2.5 ਨਹੀਂ ਹੈਗਾ ਜੀ ਪ੍ਰੋਪਰ। ਕਦੇ ਵੀ ਕੋਈ ਵੀ ਕਾਟਨ ਦਾ ਦੁਪੱਟਾ 2.5 ਨਹੀਂ ਹੁੰਦਾ ਜੀ, 2.25 ਤੋਂ ਪਲੱਸ ਚਲਿਆ ਜਾਂਦਾ ਵਾ, 2.5 ਤੋਂ ਥੋੜਾ ਜਿਹਾ ਘੱਟ ਰਹਿ ਜਾਂਦਾ ਵਾ, ਜਾਣੀ ਕਿ ਖੁੱਲੇ ਡੁੱਲੇ। 2.5 ਦਾ ਮੀਨਿੰਗ ਹੁੰਦਾ ਖੁੱਲੇ ਡੁੱਲੇ ਦੁਪੱਟੇ ਹੁੰਦੇ ਆ। ਵੀ ਬਸ ਇਹ ਵਿਕਦਾ ਹੀ 2.5 ਕਹਿ ਕੇ ਆ, ਆਉਂਦਾ ਵੀ 2.5 ਕਹਿ ਕੇ ਆ, ਸੋ ਸਾਡੇ ਵੀ ਮੂੰਹ ਤੇ 2.5 ਹੀ ਚੜਿਆ ਹੁੰਦਾ ਵੀ 2.5 ਮੀਟਰ ਦਾ ਦੁਪੱਟਾ, ਠੀਕ ਹੈ ਜੀ। ਪਰ ਕੁਆਲਿਟੀ ਟੂ ਗੁੱਡ ਮਿਲੂਗੀ, ਬਹੁਤ ਸੋਹਣੀ ਕੁਆਲਿਟੀ ਆਈ ਆ। ਹੁਣ ਇਦਾਂ ਵੀ ਆਈ ਆ, ਜਿਵੇਂ ਇਦਾਂ ਦੇ ਸਾਈਡਾਂ ਤੇ ਲੈਸਸ ਵਗੈਰਾ ਲੱਗੀਆਂ ਹੋਈਆਂ ਨਾ, ਡੋਰੀਆਂ ਜਿਹੀਆਂ ਵਾਂਗੂ। ਬਹੁਤ ਸੋਹਣੇ ਦੁਪੱਟੇ ਇਹ ਆਏ ਨੇ। ਸਾਰੀ ਨਿਊ ਕਲੈਕਸ਼ਨ ਆ, ਪੈਕੇਟ ਬੰਦ ਨੇ, ਤੁਹਾਡੇ ਸਾਹਮਣੇ ਹੀ ਖੁੱਲਣੇ ਨੇ। ਇਹਨਾਂ ਵਿੱਚੋਂ ਕੋਈ ਵੀ ਦੁਪੱਟਾ ਤੁਹਾਨੂੰ ਪਸੰਦ ਆਊਗਾ, ਤੁਸੀਂ ਫਟਾਫਟ ਲੈਣੇ ਆ, ਸਕਰੀਨਸ਼ਾਟ ਕਰ ਦੇਣੇ ਆ ਆਰਡਰ। ਪਰ ਇੱਕ ਰਿਕੁਐਸਟ ਇਹ ਵੀ ਆ ਨਾਲ, ਇੱਕ ਦੁਪੱਟਾ ਕਰੋਗੇ ਆਰਡਰ ਤਾਂ ਮਹਿੰਗਾ ਪੈ ਜਾਣਾ ਜੀ। ਕੋਰੀਅਰ ਚਾਰजेस ਇਹਨਾਂ ਦੇ ਐਕਸਟਰਾ ਰਹਿਣਗੇ। ਚਾਹੇ ਤੁਸੀਂ ਇੱਕ ਦੁਪੱਟਾ ਮੰਗਾ ਲਿਓ, ਚਾਹੇ ਮੰਗਾ ਲਿਓ 10 ਦੁਪੱਟੇ, ਕੋਰੀਅਰ 100 ਹੀ ਰਹੂਗਾ, ਕਿਉਂਕਿ 70-80 ਰੁਪਏ ਕੋਰੀਅਰ ਵਾਲੇ ਲੈ ਲੈਂਦੇ ਆ, ਬਾਕੀ ਪੈਕਿੰਗ ਦਾ ਖਰਚਾ ਆ ਜਾਂਦਾ। ਸੋ 100 ਦੇ ਵਿੱਚ ਕੋਰੀਅਰ ਚਲਿਆ ਹੀ ਜਾਂਦਾ, ਠੀਕ ਹੈ ਜੀ। 50 ਰੁਪਏ ਕੋਰੀਅਰ ਕਿਤੇ ਨਹੀਂ ਹੁੰਦਾ। ਉਹ ਅਲੱਗ ਗੱਲ ਆ ਵੀ ਜੇ ਅਗਲਾ ਪਹਿਲਾਂ ਹੀ ਇਨਕਲੂਡ ਥੋੜਾ ਮੋਟਾ ਰੱਖਦਾ ਹੋਵੇ ਤੇ ਤੁਹਾਨੂੰ 50 ਕਹਿ ਕੇ ਕਹਿ ਦੇਵੇ 50 ਰੁਪਏ ਇੱਥੋਂ ਦੇ ਲੱਗਣਗੇ। ਤੇ ਕੋਸ਼ਿਸ਼ ਕਰਿਓ ਜਿਹੜੀਆਂ ਭੈਣਾਂ ਦੁਕਾਨ ਤੇ ਆ ਕੇ ਲੈ ਕੇ ਜਾ ਸਕਦੀਆਂ, ਤੁਸੀਂ ਸ਼ਾਪ ਤੇ ਆ ਕੇ ਲੈ ਕੇ ਚਲੇ ਜਾਇਓ। ਤੇ ਜਿਨ੍ਹਾਂ ਨੇ ਬੈਠਿਆਂ ਨੇ ਮੰਗਵਾਉਣਾ ਆਪਦੇ ਘਰੇ ਇਹਨਾਂ ਦੁਪੱਟਿਆਂ ਨੂੰ, ਤਾਂ ਕੋਸ਼ਿਸ਼ ਕਰਿਓ ਵੀ ਜਿਵੇਂ ਕਈ ਵਾਰੀ ਆਪਾਂ ਦੋ ਚਾਰ ਜਾਣੇ ਇਕੱਠੇ ਹੋ ਕੇ ਦੁਪੱਟੇ ਮੰਗਾ ਲੈਂਦੇ ਆ, ਵੀ ਥੋੜਾ ਜਿਹਾ ਕੁਆਂਟੀਟੀ ਦੇ ਵਿੱਚ ਮੰਗਾ ਲਿਓ, ਹਨਾ, ਤੇ ਤਾਂ ਕਿ ਤੁਹਾਨੂੰ ਕੋਰੀਅਰ ਸਸਤਾ ਪੈ ਜਾਵੇ। ਮੀਨਿੰਗ ਬਸ ਇਹੀ ਆ ਕਹਿਣ ਦਾ ਵੀ 10 ਦੁਪੱਟੇ ਘੱਟੋ ਘੱਟ ਕਰ ਲਿਓ ਤਾਂ 100 ਰੁਪਏ ਕੋਰੀਅਰ ਤੁਹਾਡਾ ਪਊਗਾ ਜੀ। ਤੇ ਜਿਹੜਾ ਮਰਜ਼ੀ ਦੁਪੱਟਾ ਤੁਸੀਂ ਆਪਣਾ ਮੰਗਵਾ ਲਿਓ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲੋ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਦੁਪੱਟੇ ਜਿਹੜੇ ਕਿ ਅਲੱਗ-ਅਲੱਗ ਰੇਂਜਾਂ ਦੇ ਉੱਪਰ ਰਹਿਣਗੇ। 100 ਤੋਂ ਸਟਾਰਟ ਕਰੂੰ, 150 ਵਾਲੇ ਵੀ ਦਿਖਾਊਂ ਤੇ 200 ਵਾਲੇ ਵੀ ਦਿਖਾਊਂ, ਠੀਕ ਹੈ ਜੀ।
ਲਓ ਜੀ, ਅੱਜ ਦਾ ਪਹਿਲਾ ਦੁਪੱਟਾ ਜਿਹੜਾ ਖੁੱਲਣ ਜਾ ਰਿਹਾ, 100 ਸਟਾਰਟਿੰਗ ਹੋਊਗੀ, 100 ਤੋਂ ਸਟਾਰਟਿੰਗ ਹੋਊਗੀ। ਇਹ ਲਾਈਨਿੰਗ ਵਾਲਾ ਦੁਪੱਟਾ, ਸਿੰਗਲ ਦੁਪੱਟਾ ਹੀ ਆ। ਜੇ ਕਿਸੇ ਭੈਣ ਨੂੰ ਚਾਹੀਦਾ ਹੋਇਆ, ਤੁਸੀਂ ਆਪਣਾ ਫਟਾਫਟ ਲੈ ਲਿਓ, ਸਕਰੀਨਸ਼ਾਟ ਤੇ ਕਰ ਲਿਓ ਆਰਡਰ। ਤੇ ਜਿੰਨੇ ਵੀ ਜਾਣੀ ਕਿ ਪਹਿਲਾਂ ਮੈਂ ਦੁਪੱਟੇ ਦਿਖਾ ਰਹੀ ਹਾਂ, ਸਾਰੇ ਇਹ ਮਲ ਕਾਟਨ ਦੇ ਵਿੱਚ ਆ, ਵਧੀਆ ਵਾਲੀ, ਬਹੁਤ ਸੋਹਣੀ ਸੌਫਟ ਆ। ਇਹਦੇ ਵਿੱਚ ਕੋਈ ਮਾਵਾ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਬਹੁਤ ਸੋਹਣੇ ਦੁਪੱਟੇ ਨੇ ਇਹ। ਆ ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਵੀ ਬਹੁਤ ਪਿਆਰਾ। ਬਲੂ ਕਲਰ ਦੇ ਉੱਪਰ ਆ, ਦੇਖੋ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਵਾ। ਕਲਰ ਸਾਰੇ ਬਹੁਤ ਸੋਹਣੇ ਆਉਣਗੇ ਇਹਨਾਂ ਦੇ। ਇਹ ਔਰੇਂਜ ਸ਼ੇਡ ਹੈ, ਟਾਈ ਡਾਈ ਦੁਪੱਟਾ ਆਪਣਾ ਰੈਗੂਲਰ ਚੱਲ ਰਿਹਾ ਵਾ। ਹੁਣ ਇਹਦੇ ਵਿੱਚ ਕੁਛ ਕੁ ਪੀਸ ਆਪਣੇ ਰਹਿੰਦੇ ਨੇ, ਤਾਂ ਤੁਸੀਂ ਆਪਣੇ ਲੈ ਲਿਓ ਜੀ, ਜਿਹੜਾ ਵੀ ਤੁਹਾਨੂੰ ਦੁਪੱਟਾ ਵਧੀਆ ਲੱਗੂਗਾ। ਇਹ ਥੋੜਾ ਜਿਹਾ ਲਾਈਟ ਬਲੂ ਆ, ਜਿਹੜਾ ਨੀਚੇ ਆਪਾਂ ਦਿਖਾਇਆ ਸੀ ਉਹ ਥੋੜਾ ਜਿਹਾ ਡਾਰਕ ਬਲੂ ਸੀ, ਇਹ ਥੋੜਾ ਜਿਹਾ ਫਰੋਜ਼ੀ ਬਲੂ ਜਿਹਾ ਜਿਵੇਂ ਆ ਜਾਂਦਾ ਉਦਾਂ ਦਾ। ਕਲਰ ਵਗੈਰਾ ਦੀ ਕੋਈ ਕੰਪਲੇਨ ਨਹੀਂ, ਜਿਹੜਾ ਮਰਜ਼ੀ ਦੁਪੱਟਾ ਲੈ ਲਿਓ, ਕਿਸੇ ਦਾ ਕੋਈ ਕਲਰ ਨਹੀਂ ਜਾਊਗਾ। ਸਾਰੇ ਬਹੁਤ ਸੋਹਣੇ ਆ, ਵਧੀਆ ਵਾਲੇ ਦੁਪੱਟੇ ਨੇ। ਇੱਕ ਆ ਲੇਲਣ ਵਾਲਾ, ਇਹਦੇ ਨਾਲ ਫੋਰ ਸਾਈਡ ਪੀਕੋ ਹੋਈ ਹੋਈ ਆ। ਪਰ ਇਹ ਦੁਪੱਟਾ ਵੀ ਆਪਾਂ 100 ਦੇ ਵਿੱਚ ਹੀ ਆ, ਸਿੰਗਲ ਪੀਸ ਹੀ ਆ ਸਾਡੇ ਕੋਲ। ਇਸ ਤਰ੍ਹਾਂ ਸਾਰੇ ਇਹਦੇ ਪੀਕੋ ਹੋਈ ਹੋਈ ਆ ਫੋਰ ਸਾਈਡ। ਇਹ ਆਪਾਂ 100 ਦੇ ਵਿੱਚ ਹੀ ਲਗਾ ਦਿੱਤਾ, 100 ਵਾਲੇ ਦੇ ਨਾਲ ਹੀ, ਨਹੀਂ ਤਾਂ ਇਹ 120 30 ਰੁਪਏ ਦਾ ਦੁਪੱਟਾ ਵਾ ਜੀ। ਤੇ ਇਹ ਆ ਗਿਆ ਇਹਦਾ ਔਰੇਂਜ ਸ਼ੇਡ। ਇਹ ਸਾਰੇ ਟਾਈ ਡਾਈ ਬਣੇ ਹੋਏ ਆ, ਬਹੁਤ ਸੋਹਣੇ ਮਲ ਦਾ ਦੁਪੱਟਾ, ਵਧੀਆ ਖੁੱਲਾ ਡੁੱਲਾ, ਲੰਬਾਈ ਚੌੜਾਈ ਵਧੀਆ ਵਾ। ਕੋਈ ਵੀ ਇਦਾਂ ਨਹੀਂ ਹੈਗਾ ਵੀ ਦੁਪੱਟੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਉਹ ਹੈਗੀ ਆ। ਇੱਕ ਦੁਪੱਟਾ ਪੂਰਾ ਖੋਲ ਦੇ ਇਹਨਾਂ, ਇਹਦੀ ਲੰਬਾਈ ਜੀ ਪਤਾ ਲੱਗ ਜਾਊ ਵੀ ਕਿੰਨੀ ਆ। ਦੇਖੋ, ਇੰਨਾ ਵਧੀਆ ਖੁੱਲਾ ਡੁੱਲਾ ਦੁਪੱਟਾ ਇਹ, ਕੋਈ ਕਿਸੇ 'ਚ ਆਏ ਨਹੀਂ ਹੈਗਾ ਵੀ ਜੇ ਤੁਹਾਨੂੰ ਕਹੋ ਵੀ ਤੈਅ ਨਹੀਂ ਖੋਲਦੇ, ਪਤਾ ਨਹੀਂ ਛੋਟੇ ਛੋਟੇ ਦੁਪੱਟੇ ਹੋਣਗੇ। ਵਧੀਆ ਖੁੱਲੇ ਡੁੱਲੇ ਦੁਪੱਟੇ ਨੇ। 2.5 ਮੀਟਰ ਮੈਂ ਕਹਿਣਾ ਨਹੀਂ ਚਾਹੁੰਦੀ, ਕਿਉਂਕਿ ਫਿਰ 2.5 ਤੇ ਹੀ ਭੈਣਾਂ ਅੜ ਜਾਂਦੀਆਂ ਨੇ ਵੀ 2.5 ਮੀਟਰ ਕਿਹਾ ਸੀਗਾ ਜੀ। ਕਈ ਕਲਰ ਰਿਪੀਟ ਹੋਣਗੇ ਇਹਨਾਂ ਦੇ ਵਿੱਚ, ਉਹ ਤਾਂ ਰਿਪੀਟ ਕਰਨ ਦੀ ਲੋੜ ਹੀ ਨਹੀਂ ਹੈਗੀ। ਇਹ ਵਾਲਾ ਖੋਲ ਦੇ। ਹਾਂ ਲਓ ਜੀ, ਇਹ ਹੈਗਾ ਮਿੱਠਾ ਜਿਹਾ ਔਰੇਂਜ ਸ਼ੇਡ। ਇਹ ਵੀ ਕਲਰ ਬਹੁਤ ਪਿਆਰਾ ਵਾ, ਸੋਹਣਾ ਵਾ ਕਲਰ। ਸੋ ਤੁਹਾਨੂੰ ਜਿਹੜਾ ਪਸੰਦ ਆਈ ਚੱਲੂਗਾ, ਤੁਸੀਂ ਆਪਣਾ ਲਈ ਚੱਲਿਓ। ਬਹੁਤ ਪਿਆਰੇ ਜਿਹੇ ਕਲਰ ਨੇ, ਸੋਹਣੇ ਜਿਹੇ ਆਏ ਹੋਏ। ਲਗਾਤਾਰ ਸਾਡੇ ਚੱਲ ਰਹੇ ਨੇ। ਸਮਰ ਦੇ ਸਭ ਤੋਂ ਸਪੈਸ਼ਲ ਚੀਜ਼ ਹੁੰਦੀ ਹੈ ਦੁਪੱਟੇ ਜੀ। ਹਰੇਕ ਭੈਣ ਕੋਲ ਚਾਰ ਚਾਰ ਪੰਜ ਪੰਜ ਦੁਪੱਟੇ ਹੁੰਦੇ ਆ, ਕਿਉਂਕਿ ਰੈਗੂਲਰ ਇਹ ਆਪਾਂ ਯੂਜ਼ ਕਰਦੇ ਆ। ਸੋ ਤੁਸੀਂ ਬਸ ਜਿਹੜਾ ਤੁਹਾਨੂੰ ਪਸੰਦ ਆਊਗਾ, ਤੁਸੀਂ ਲੈ ਲਿਓ। ਇਹ ਟਾਈ ਡਾਈ ਦੇ ਵਿੱਚ ਸਾਡੇ ਕੋਲ 6-7 ਕਲਰ ਨੇ, ਜਿਵੇਂ ਕਿ ਦੋ ਕੁ ਲਾਈਟ ਬਲੂ ਹੋ ਗਿਆ, ਡਾਰਕ ਬਲੂ ਹੋ ਗਿਆ, ਜਿਵੇਂ ਆ ਯੈਲੋ ਖੁੱਲ ਰਿਹਾ ਜੀ, ਯੈਲੋ ਕਲਰ ਹੋ ਗਿਆ ਹਨਾ, ਥੋੜਾ ਜਿਹਾ ਲਾਈਟ ਹੋ ਗਿਆ, ਡਾਰਕ ਹੋ ਗਿਆ, ਇਦਾਂ ਦੇ। ਬਾਕੀ ਬਹੁਤ ਸੋਹਣੀ ਦੇਖੋ ਟਾਈ ਡਾਈ ਹੋਈ ਹੋਈ ਆ।
ਟਾਈ ਡਾਈ ਵੀ ਬਹੁਤ ਪਿਆਰੀ ਜਿਹੀ ਹੋਈ ਹੋਈ ਆ। ਸੋ ਤੁਸੀਂ ਆਪਣਾ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ ਜਿਹੜਾ ਵੀ ਦੁਪੱਟਾ ਤੁਹਾਨੂੰ ਚਾਹੀਦਾ ਹੋਇਆ। ਇਹ ਔਰੇਂਜ ਵਾਲਾ ਪਹਿਲਾਂ ਖੁੱਲ੍ਹ ਗਿਆ।
ਨਹੀਂ, ਉਹਦੇ ਨਾਲ ਦਾ ਨਹੀਂ ਹੈ।
ਨਾ, ਦੇ ਨੀਚੇ ਖੁੱਲ੍ਹਿਆ। ਬਲੂ ਵੀ ਖੁੱਲ੍ਹ ਗਿਆ, ਯੈਲੋ ਵੀ ਖੁੱਲ੍ਹ ਗਿਆ, ਇਹ ਸੇਮ ਹੀ ਨੇ। ਇਹ ਜਿੰਨੀ ਵੀ ਰੇਂਜ ਸੀ ਸਾਰੀ 100 ਦੀ ਆ। 100 'ਚ ਇੰਨੇ ਕੁ ਦੁਪੱਟੇ ਆ ਸਾਡੇ ਕੋਲੇ ਰੇਡ ਰਹਿ ਰਹੇ ਨੇ, ਤੁਸੀਂ ਬਸ ਲੈ ਲਿਓ। ਕਿਸੇ 'ਚ ਇਹਨਾਂ 'ਚ ਜਾਣੀ ਕਿ ਦੋ ਦੋ ਪੀਸ ਵੀ ਹੈਗੇ ਨੇ ਜਿਹੜੇ ਅਸੀਂ ਖੋਲ੍ਹੇ ਨਹੀਂ ਹੈਗੇ, ਤੇ ਕਿਸੇ ਦੇ ਵਿੱਚ ਸਿੰਗਲ ਹੀ ਆ, ਕਿਸੇ ਕਲਰ ਦੇ ਵਿੱਚ ਸਿੰਗਲ ਪੀਸ ਹੀ ਆ। ਤੇ ਆਹ ਵਾਲਾ ਜਿਹੜਾ ਪੀਸ ਆ ਰਹੇ ਨੇ, ਇਹ ਸਾਰੇ 150 ਵਾਲੇ ਆ ਰਹੇ ਨੇ ਜੀ। ਇਹ 150 ਵਾਲਾ ਦੁਪੱਟਾ ਵਾ, ਵਧੀਆ ਸੋਹਣਾ ਦੁਪੱਟਾ, ਖੁੱਲ੍ਹਾ ਡੁੱਲਾ, ਲੰਬਾਈ ਚੌੜਾਈ ਪੂਰੀ ਵਧੀਆ ਦੁਪੱਟੇ ਦੀ। ਆਹ ਦੇਖ ਲਓ, ਇੰਨੀ ਲੰਬਾਈ ਚੌੜਾਈ ਆ। ਹੁਣ ਦੱਸੋ ਇਦੂੰ ਵੱਡਾ ਦੁਪੱਟਾ ਹੋਰ ਕਿੱਡਾ ਕੁ ਹੁੰਦਾ ਵਾ ਜੀ? ਇੰਨੇ ਹੀ ਦੁਪੱਟੇ ਹੁੰਦੇ ਨੇ ਇਹਦੇ। ਹੁਣ ਅਸੀਂ ਸ਼ਾਰਟ 'ਚ ਪ੍ਰਿੰਟ ਬਸ ਸ਼ੋਅ ਕਰ ਦਿੰਨੇ ਆ ਦੁਪੱਟਿਆਂ ਦੀ। ਤੁਹਾਨੂੰ ਮੈਂ ਲੰਬਾਈ ਚੌੜਾਈ ਦੱਸਤੀ, ਤੁਹਾਨੂੰ ਜਿਹੜਾ ਵੀ ਦੁਪੱਟਾ ਪਸੰਦ ਆਊ ਤੁਸੀਂ ਉਹਦਾ ਸਕਰੀਨਸ਼ਾਟ ਲੈ ਲਿਓ ਤੇ ਆਰਡਰ ਕਰ ਦਿਓ, ਠੀਕ ਹੈ ਜੀ। ਇਹ 'ਚ ਬਲੈਕ ਕਲਰ ਜਿਵੇਂ ਦਿਖਾ ਦਿੱਤਾ, ਬਲੈਕ ਕਲਰ ਹੈਗਾ ਵਾ। ਆਹ ਵਾਲਾ ਪ੍ਰਿੰਟ ਹੈਗਾ ਜੀ ਇਹਦੇ ਵਿੱਚ। ਇਹ ਪਿੰਕ ਜਿਹਾ ਸ਼ੇਡ ਆ ਜੀ। ਇਹਦੇ ਵਿੱਚ ਆ ਫਰੋਜ਼ੀ ਸ਼ੇਡ ਮਿਲ ਜੂ, ਬਲੂ ਫਰੋਜ਼ੀ ਜਿਹਾ ਕਲਰ ਮਿਲ ਜੂਗਾ। ਜਿਵੇਂ ਆ ਯੈਲੋ ਆ ਗਿਆ ਜੀ, ਯੈਲੋ ਲੈਮਨ ਜਿਹਾ, ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਆ ਗਿਆ ਇਹਦੇ ਵਿੱਚ। ਇਹ ਵੀ ਦੁਪੱਟਾ ਸੋਹਣਾ ਵਧੀਆ ਬਹੁਤ ਪਿਆਰਾ ਵਾ। ਬਸ ਇਦਾਂ ਹੀ ਖੋਲ੍ਹ ਦੇ ਕਹਿੰਦੇ। ਲੰਬਾਈ ਚੌੜਾਈ ਤਾਂ ਆਪਾਂ ਦਿਖਾਈ ਦਿੱਤੀ ਆ, ਪ੍ਰਿੰਟਿੰਗ ਦਿਖਾ ਦੇ ਬਸ। ਬਲੂ ਕਲਰ ਹੈ ਜੀ, ਗ੍ਰੇ ਬਲੂ ਜਿਹਾ ਕਲਰ ਹੈ ਇਹ, ਬਹੁਤ ਪਿਆਰਾ ਹੈ ਵੀ। ਇੱਕ ਆਹ ਵਾਲਾ ਡਿਜ਼ਾਈਨ ਸਾਡਾ ਸੁਪਰ ਹਿੱਟ ਚੱਲ ਰਿਹਾ, ਕਿਸੇ ਭੈਣ ਨੂੰ ਚਾਹੀਦਾ ਹੋਵੇ ਲੈ ਲਿਓ। ਇਹ 'ਚ ਇੱਕ ਦੋ ਪੀਸ ਹੋਣਗੇ ਸਾਡੇ ਕੋਲ। ਇੱਕ ਆਹ ਵਾਲਾ ਕਲਰ ਹੈਗਾ ਇਹਦੇ ਵਿੱਚ, ਇੱਕ ਇਹਦੇ ਵਿੱਚ ਆਹ ਬਲੂ ਕਲਰ ਹੈਗਾ। ਸਕਰੀਨਸ਼ਾਟ ਲੈ ਲਿਓ ਭੈਣ ਬਣ ਕੇ, ਜਿਹੜਾ ਵੀ ਕਲਰ ਚਾਹੀਦਾ ਹੋਊਗਾ ਨਾ ਉਹਦਾ ਸਕਰੀਨਸ਼ਾਟ ਲਈ ਚੱਲਿਓ, ਕਿਉਂਕਿ ਦੁਪੱਟੇ ਇੰਨੇ ਜ਼ਿਆਦਾ ਹੁੰਦੇ ਆ, ਮਤਲਬ ਕਿ ਇਹਨਾਂ ਦੀ ਵੀਡੀਓ ਬਸ ਇੱਕ ਸੋਚ ਸਮਝ ਕੇ ਜੇ ਸਾਨੂੰ ਲਿਆਉਣੀ ਪੈਂਦੀ ਆ, ਇੱਕ ਤੁਹਾਡੀ ਡਿਮਾਂਡ ਤੇ, ਨਹੀਂ ਅਸੀਂ ਦੁਪੱਟਿਆਂ ਦੀ ਬਹੁਤ ਹੀ ਘੱਟ ਵੀਡੀਓ ਬਣਾ ਕੇ ਖੁਸ਼ ਆ। ਆ ਲਓ ਜੀ, ਇੱਦਾਂ ਹੈਗੀ ਜ਼ਿਗਜ਼ੈਗ ਵਾਲੇ ਦੁਪੱਟੇ, ਇਹਨਾਂ ਦਾ ਇਸ ਤਰ੍ਹਾਂ ਬਾਰਡਰ ਹੁੰਦਾ। ਇੱਕ ਆਹ ਵਾਲਾ ਜੈਪੁਰੀ ਡਿਜ਼ਾਈਨ ਦੇ ਵਿੱਚ ਆ ਲਓ ਜੀ। ਆ ਨੀਚੇ ਵਾਲੇ ਜਿਹੜਾ ਆਪਾਂ ਕਾਫੀ ਸ਼ੇਡ ਜਿਹਾ ਖੋਲ੍ਹਿਆ ਸੀਗਾ, ਉਹਦੇ ਵਿੱਚ ਕਲਰ ਹੈਗੇ ਨੇ ਜੀ। ਇੱਕ ਆਹ ਵਾਲਾ ਗ੍ਰੀਨ ਕਲਰ ਮਿਲ ਜੂਗਾ। ਚੱਲ ਪਈ।
ਦੋ ਕੀ ਰਹਿ
ਲਓ ਜੀ, ਇੱਕ ਆਹ ਵਾਲਾ ਹੈਗਾ ਜੀ, ਇਹ ਪਰਪਲ ਟੋਨ ਦੇ ਉੱਪਰ ਆ। ਆ ਜਿਗਜ਼ੈਗ ਵਾਲਾ ਚੱਲ ਰਿਹਾ ਵਾ, ਜਿਹੜਾ ਆਪਾਂ ਨੀਚੇ ਗ੍ਰੀਨ ਜਿਹਾ ਖੋਲਿਆ ਸੀਗਾ ਨਾ, ਮਹਿੰਦੀ ਆ ਜਾਂ, ਉਹਦੇ ਵਿੱਚ ਇਹ ਸੇਮ ਡਿਜ਼ਾਈਨ ਆ ਫਰੋਜ਼ੀ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਇਹਦੇ ਸਾਈਡਾਂ ਦੇ ਇਦਾਂ ਬਾਰਡਰ ਆ ਜੂ ਪੱਲਿਆਂ ਦੇ ਉੱਪਰ ਤੇ ਵਿਚਕਾਰ ਸਾਰਾ ਜ਼ਿਗਜ਼ੈਗ ਰਹੂਗਾ। ਆ ਲਓ ਜੀ, ਇਹ ਵੀ ਪੱਤੇ ਵਾਲਾ ਡਿਜ਼ਾਈਨ ਆ, ਆਪਾਂ ਨੀਚੇ ਪਹਿਲਾਂ ਖੋਲ ਚੁੱਕੇ ਆ। ਜੈਪੁਰੀ ਡਿਜ਼ਾਈਨ ਵੀ ਆਪਾਂ ਦਿਖਾ ਰਹੇ ਹਾਂ ਲਗਾਤਾਰ। ਇਹਦੇ ਦੋ ਤਿੰਨ ਕਲਰ ਨੀਚੇ ਖੋਲ ਚੁੱਕੇ ਨੇ। ਇੱਕ ਆਹ ਆ ਗਿਆ ਇਹਦੇ ਵਿੱਚ ਪਰਪਲ ਸ਼ੇਡ। ਲਓ ਜੀ, ਇੱਕ ਆ ਜੈਪੁਰੀ ਪ੍ਰਿੰਟ ਚੱਲ ਰਿਹਾ ਵਾ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਆ ਲਓ, ਇਹ ਇਹਦਾ ਕਲਰ, ਇਹਦੇ ਵਿੱਚ ਇੱਕ ਮਜ਼ੈਂਟਾ ਸ਼ੇਡ ਹੈਗਾ ਵਾ। ਇਹਦੇ ਕਲਰ ਸਾਰੇ ਸੋਹਣੇ ਆ। ਇੱਕ ਆ ਜਿਗਜ਼ੈਗ ਵਾਲਾ ਕਲਰ ਹੋਰ ਆ ਗਿਆ, ਪਰਪਲ ਸ਼ੇਡ ਆ ਗਿਆ ਜੀ। ਇੱਕ ਆ ਜੈਪੁਰੀ ਦੇ ਵਿੱਚ ਇਹ ਦੋ, ਯਾਨੀ ਕਿ ਦੋ ਡਿਜ਼ਾਈਨ ਨੇ ਜਿਨ੍ਹਾਂ 'ਚ ਕਾਫੀ ਦੋ ਚਾਰ ਕਲਰਾਂ ਦੀ ਚੋਇਸ ਤੁਹਾਨੂੰ ਮਿਲ ਜੂਗੀ। ਜਿਗਜ਼ੈਗ ਵਾਲੇ ਦੇ ਵਿੱਚ ਵੀ ਹੈਗੇ ਨੇ ਆਪਣੇ ਕੋਲ ਦੋ ਤਿੰਨ ਕਲਰ। ਇੱਕ ਆ ਜਿਹੜਾ ਪ੍ਰਿੰਟ ਹੁਣ ਖੁੱਲ ਰਿਹਾ ਵਾ ਨਾ ਜੈਪੁਰੀ, ਇਹਦੇ ਵਿੱਚ ਵੀ ਆਪਣੇ ਕੋਲ ਹੈਗੇ ਦੋ ਚਾਰ ਕਲਰ। ਤਾਂ ਬਸ ਤੁਸੀਂ ਆਪਣੇ ਸਕਰੀਨਸ਼ਾਟ ਫਟਾਫਟ ਕਰ ਲਿਓ ਜਿਨ੍ਹਾਂ ਵੀ ਭੈਣਾਂ ਨੂੰ ਚਾਹੀਦੇ ਹੋਏ। ਅੱਜ ਸਪੈਸ਼ਲ ਕੱਲੀ ਚੁੰਨੀਆਂ ਦੀ ਹੀ, ਦੁਪੱਟਿਆਂ ਦੀ ਵੀਡੀਓ ਬਣ ਰਹੀ ਆ। ਪਹਿਲਾਂ ਜਿਹੜੇ ਮੈਂ ਤੁਹਾਨੂੰ ਦਿਖਾਏ ਆ, ਪਿਓਰ ਮਲ ਦੇ ਦੁਪੱਟੇ ਦਿਖਾਏ ਆ, ਵੀ ਕਲਰ ਬਹੁਤ ਪਿਆਰਾ। ਲਓ, ਇਹਨਾਂ ਦੇ ਵਿੱਚ ਮਾਵਾ ਹੁੰਦਾ। ਇਹ ਜਿਵੇਂ ਜਿਵੇਂ ਤੁਸੀਂ ਧੋਵੋਗੇ, ਇਹਨਾਂ ਦੇ ਉਨੇ ਹੀ ਜ਼ਿਆਦਾ ਸੌਫਟ ਹੁੰਦੇ ਜਾਣਾ ਤੇ ਹੰਡਣ ਦੇ ਵਿੱਚ ਬਹੁਤ ਵਧੀਆ ਇਹ ਦੁਪੱਟਾ, ਯਾਨੀ ਕਿ ਹੰਡਦਾ ਬਹੁਤ ਸੋਹਣਾ, ਬਹੁਤ ਪਿਆਰਾ। ਲਓ, ਇਹ ਗ੍ਰੀਨ ਕਲਰ ਆ ਜੀ, ਗ੍ਰੀਨ ਕਲਰ ਦੇ ਉੱਪਰ ਆ। ਤੇ ਇੱਕ ਤੁਹਾਨੂੰ ਮਿਲੂਗਾ ਜੀ ਆਹ ਵਾਲਾ, ਇਹ ਥੋੜਾ ਜਿਹਾ ਮਹਿੰਦੀਆ ਗ੍ਰੀਨ ਜਿਹਾ ਕਲਰ ਆ। ਬਹੁਤ ਸੋਹਣਾ ਦੁਪੱਟਾ ਇਹ, ਬਹੁਤ ਪਿਆਰਾ ਜਿਹਾ ਪ੍ਰਿੰਟ ਆ। ਲਓ ਜੀ, ਇੱਕ ਆ ਪੱਤਿਆਂ ਵਾਲਾ ਡਿਜ਼ਾਈਨ ਜਿਹਦੇ ਆਪਾਂ ਦੋ ਤਿੰਨ ਕਲਰ ਖੋਲ ਚੁੱਕੇ ਆ, ਚੌਥਾ ਸ਼ਾਇਦ ਕਲਰ ਆ ਇਹਦਾ। ਇਹ ਕਈਆਂ ਦੇ ਵੀ ਕਈ ਕਈ ਕਲਰ ਆਉਂਦੇ ਨੇ ਨਾ ਇੱਕ ਪੈਕੇਟ ਦੇ ਵਿੱਚ, ਇਹਨਾਂ ਚੋਂ ਕਈ ਕਲਰ ਸੋਲਡ ਆਊਟ ਹੋ ਚੁੱਕੇ ਆ ਤੇ ਕਿਸੇ ਦੇ ਸਿੰਗਲ ਸਿੰਗਲ ਕਲਰ ਬਾਕੀ ਆ। ਇਹ ਇਹਦੇ ਵਿੱਚ ਹੀ ਸੀ ਕਿ ਮਿੱਡੀ ਵਾਲਾ ਦੁਪੱਟਾ?
ਮਿੱਡੀ ਵਾਲਾ।
ਬਸ ਫਿਰ ਇਹ ਤੋਂ
ਬੰਦ ਕਰ ਦਿੱਤਾ, ਆਪਾਂ ਇਕੱਠੀਆਂ ਕਰਦੇ ਹਾਂ।
ਆ ਲਓ ਜੀ, ਇਹ ਨਿਊ ਜਿਹੜੀਆਂ ਆਈਆਂ ਨੇ ਦੁਪੱਟੇ ਹੁਣ ਆਪਣੇ ਨਵੇਂ, ਜਾਣੀ ਕਿ ਇਹ ਆਪਾਂ ਪਹਿਲਾਂ ਸੇਲ ਨਹੀਂ ਕੀਤੇ, ਹੁਣ ਫਸਟ ਟਾਈਮ ਆਪਣੇ ਕੋਲ ਆਏ ਨੇ। ਪੁੱਠੀ ਤੈਅ ਆ, ਇਸ ਤਰ੍ਹਾਂ ਆ ਜੀ ਇਹ, ਠੀਕ ਹੈ। ਇਹਦੇ ਨਾਲ ਫੋਰ ਸਾਈਡ ਇਦਾਂ, ਇਹਨਾਂ ਦੇ ਸਾਈਡਾਂ ਤੇ ਇਸ ਤਰ੍ਹਾਂ ਲੈਸ ਲੱਗੂ, ਬਹੁਤ ਸੋਹਣੀ ਕਰੋਸ਼ੀਆ ਜੀ ਲੈਸ ਲੱਗੀ ਹੋਈ ਆ, ਬਹੁਤ ਪਿਆਰੀ ਜੀ। ਸੋ ਜਿਹੜੀਆਂ ਭੈਣਾਂ ਨੂੰ ਇਹ ਚਾਹੀਦੇ ਹੋਏ ਲੈ ਲਿਓ, ਸੇਮ ਰੇਟ ਰਹੂਗਾ 150 ਰੁਪਏ, ਜਿਹੜਾ ਮਰਜ਼ੀ ਦੁਪੱਟਾ ਚੱਕ ਲਿਓ।
ਇੱਕ ਆਹ ਵਾਲਾ ਡਿਜ਼ਾਈਨ ਹੈਗਾ ਜੀ। ਇਹ ਬਲੈਕ ਦੇ ਵਿੱਚ ਨਾ, ਜਿਵੇਂ ਆ ਫਰਸਟ ਡਿਜ਼ਾਈਨ ਖੋਲਤਾ, ਸੈਕਿੰਡ ਖੋਲਤਾ, ਹੁਣ ਇਹਦੇ ਵਿੱਚ ਤੁਹਾਨੂੰ ਅਸੀਂ ਥੋੜਾ ਜਿਹਾ ਡਿਜ਼ਾਈਨ ਸ਼ੋ ਕਰ ਦਿੰਨੇ ਆ। ਮਾੜੀ ਮੋਟੀ ਪ੍ਰਿੰਟਿੰਗ ਦਾ ਫਰਕ ਆ, ਬਾਕੀ ਚੀਜ਼ ਬਿਲਕੁਲ ਸੇਮ ਰਹੂਗੀ, ਚੀਜ਼ ਬਿਲਕੁਲ ਸੇਮ ਆ। ਸੋ ਜਿਹੜਾ ਵੀ ਤੁਹਾਨੂੰ ਪੀਸ ਵਧੀਆ ਲੱਗਿਆ, ਤੁਸੀਂ ਆਪਣਾ ਪਿਕ ਕਰ ਲਿਓ ਜੀ।
ਖੋਲ੍ਹਣਾ ਤਾਂ ਬਹੁਤ ਔਖਾ ਹਨਾ। ਪਹਿਲਾਂ ਖੋਲ੍ਹ ਨਾ ਲਈ।
ਨਹੀਂ, ਆਈਂ ਰੱਖ ਦੇ ਨਾ, ਜਿਹੜਾ ਵੀ ਹੋਊਗਾ ਆਏਂ ਮਾੜਾ ਜਿਹਾ ਖੋਲ ਕੇ ਬਸ ਪ੍ਰਿੰਟ ਦਿਖਾ ਦੇ। ਇਹ ਇਕੱਠੀ ਬਹੁਤ ਖੋਲਣੀ ਵੀ ਔਖੀ ਆ ਤੇ ਇਕੱਠੀ ਵੀ ਬਹੁਤ ਹੋ ਜਾਂਦੀ ਹੈ। ਇਸ ਤਰ੍ਹਾਂ ਤੁਸੀਂ ਬਸ ਪ੍ਰਿੰਟਿੰਗ ਚੈੱਕ ਕਰ ਲਓ, ਜਿਹੜਾ ਪ੍ਰਿੰਟ ਤੁਹਾਨੂੰ ਪਸੰਦ ਆਊ। ਲੰਬਾਈ ਚੌੜਾਈ ਸਾਰੇ ਦੁਪੱਟਿਆਂ ਦੀ ਸੇਮ ਰਹੂਗੀ, ਠੀਕ ਹੈ ਜੀ। ਬਸ ਆਹ ਲੜ ਜਿਹਾ ਖੋਲ ਦਿਆ ਕਰੋ ਉੱਤੋਂ। ਆਹ ਦੇਖੋ, ਇਹ ਜ਼ਿਗਜ਼ੈਗ ਵਾਲਾ ਡਿਜ਼ਾਈਨ ਆ ਜਿਹੜਾ ਆਹ ਵਾਲਾ ਖੁੱਲ ਰਿਹਾ ਨਾ, ਇਹ ਜ਼ਿਗਜ਼ੈਗ ਵਾਂਗੂ ਆ। ਆਹ ਲਓ ਜੀ, ਬਸ ਤੁਸੀਂ ਆਪਣਾ ਪ੍ਰਿੰਟ ਸਿਲੈਕਟ ਕਰਦੇ ਜਾਇਓ, ਜਿਹੜਾ ਵੀ ਪ੍ਰਿੰਟ ਤੁਹਾਨੂੰ ਚਾਹੀਦਾ ਹੋਇਆ ਤੁਸੀਂ ਆਪਣਾ ਫਟਾਫਟ ਸਕਰੀਨਸ਼ਾਟ ਦਿੰਦੇ ਜਾਇਓ। ਬਲੈਕ ਤੇ ਵਾਈਟ ਦੀ ਤਾਂ ਵੈਸੇ ਵੀ ਡਿਮਾਂਡ ਕਾਫੀ ਰਹਿੰਦੀ ਆ। ਆਹ ਲਓ ਜੀ, ਇਹਦੀ ਪ੍ਰਿੰਟਿੰਗ ਇਦਾਂ ਰਹੂਗੀ, ਠੀਕ ਹੈ ਜੀ। ਆਹ ਦੇਖੋ ਕਿੰਨੇ ਸੋਹਣੇ ਪ੍ਰਿੰਟ ਨੇ, ਬਹੁਤ ਹੀ ਪਿਆਰੇ ਜੀ। ਸੋ ਲੰਬਾਈ ਚੌੜਾਈ ਪ੍ਰੋਪਰ ਹੈ, ਜਿੰਨਾ ਤੁਹਾਨੂੰ ਦੁਪੱਟੇ ਖੋਲ ਕੇ ਦਿਖਾਏ ਨੇ ਸੇਮ ਪ੍ਰੋਪਰ ਲੰਬਾਈ ਚੌੜਾਈ ਮਿਲੂਗੀ। ਖੁੱਲੇ ਡੁੱਲੇ ਦੁਪੱਟੇ ਨੇ, ਅੱਜ ਵੀ ਪੂਰਾ ਦੁਪੱਟਿਆਂ ਦਾ। ਲਓ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ। ਪ੍ਰਿੰਟ ਸਾਰੇ ਇੱਕ ਤੋਂ ਇੱਕ ਆਏ ਨੇ, ਬਸ ਇਹਨਾਂ ਨੂੰ ਪ੍ਰੋਬਲਮ ਬਸ ਹੁੰਦੀ ਹੈ ਕਿ ਟਾਈਮਿੰਗ ਬਹੁਤ ਲੱਗਦਾ ਜੀ ਵੀਡੀਓ ਬਣਾਉਣ ਦੇ ਵਿੱਚ, ਦਿਖਾਉਣੀ ਵੀਡੀਓ ਤੇ ਇਹਨਾਂ ਨੂੰ ਖੋਲ੍ਹਣਾ ਕਰਨਾ ਬਹੁਤ ਔਖਾ ਵਾ, ਇਸ ਲਈ ਕਾਫੀ ਟਾਈਮ ਲੈ ਲੈਂਦੇ ਨੇ ਜੀ ਇਹ। ਇੱਧਰ ਨੂੰ ਹੋ ਜਾ। ਲਓ ਜੀ, ਇੱਥੋਂ ਤੋਂ ਦੇਖ ਲਓ, ਇੰਨੀ ਲੰਬਾਈ ਚੌੜਾਈ ਪੂਰੀ ਵਧੀਆ ਵਾ, ਸੋਹਣੀ ਆ। ਤੇ ਬਾਕੀ ਹਜੇ ਇਹ ਜਿਵੇਂ ਇਕੱਠੇ ਹੋਏ ਆ, ਜਿਵੇਂ ਵੀ ਤੁਸੀਂ ਇੱਕ ਵਾਰ ਵਾਸ਼ ਕਰਕੇ ਇੱਕ ਵਾਰ ਹਨਾ ਪ੍ਰੈਸਿੰਗ ਕਰ ਲਓਗੇ ਤਾਂ ਇਹ ਪੂਰੇ ਖੁੱਲ ਜਾਣੇ ਆ ਦੁਪੱਟੇ। ਇਹਨਾਂ ਦੇ ਕਲਰ ਤੁਸੀਂ ਚੈੱਕ ਕਰ ਲਓ, ਕਲਰ ਆਈ ਸ਼ੋ ਕਰਦੇ ਕਹਿੰਦੇ ਸੇਮ ਡਿਜ਼ਾਈਨਿੰਗ ਹੀ ਹੋਊਗੀ ਕਿ ਅਲੱਗ?
ਮਾੜੀ ਮੋਟੀ ਉਹ ਜੈਪੁਰੀ ਜੀ।
ਆ ਲਓ ਜੀ, ਇੱਕ ਪ੍ਰਿੰਟ ਇਹ ਮਿਲੂਗਾ। ਸਾਰੇ ਪ੍ਰਿੰਟ ਵੱਖਰੋ ਵੱਖਰੇ ਨੇ। ਹਿੰਮਤ, ਉਹ ਵਾਲੇ ਆਂਟੀ ਨਾਲ ਖੁਲਾਈ ਇੱਧਰ ਆ ਕੇ ਦੁਪੱਟੇ।
ਖੋਲ੍ਹ ਖੋਲ੍ਹ ਫੜਾਈ ਚੱਲ। ਆ ਲਓ ਜੀ, ਆ ਜੈਪੁਰੀ ਡਿਜ਼ਾਈਨ ਆ ਗਿਆ। ਪ੍ਰਿੰਟਿੰਗਾਂ ਬਹੁਤ ਸੋਹਣੀਆਂ, ਦੁਪੱਟੇ ਵੀ ਇਦਾਂ ਦੇ ਤੁਹਾਨੂੰ ਕਿਤੋਂ ਨਹੀਂ ਮਿਲਣੇ, ਮਤਲਬ ਕਿ ਪ੍ਰਿੰਟਿੰਗ ਹੀ ਬਹੁਤ ਹੀ ਵੱਖਰੀ ਜੀ, ਬਹੁਤ ਸੋਹਣੀ ਆਈ ਹੋਈ ਆ। ਤੇ ਜਿਹੜੀਆਂ ਭੈਣਾਂ ਭਾਲਦੀਆਂ ਨੇ ਡਿਫਰੈਂਟ ਜਿਹੇ ਪ੍ਰਿੰਟ ਵੀ ਹਰ ਕਿਸੇ ਦੇ ਨਾ ਹੋਣ, ਵੀਅਰ ਕੀਤੇ ਹੋਏ ਸੋਹਣੇ ਲੱਗਣ, ਤਾਂ ਇਹਨਾਂ 'ਚ ਬਹੁਤ ਸੋਹਣੇ ਸੋਹਣੇ ਆਏ ਨੇ। ਮਤਲਬ ਕਿ ਬਸ ਇਹਨਾਂ ਦੀ ਪ੍ਰੋਬਲਮ ਇਹੀ ਆ ਵੀ ਸਾਤੋਂ ਵੀਡੀਓ ਨਹੀਂ ਪੈਂਦੀ। ਆਫਲਾਈਨ ਕਸਟਮਰ ਤਾਂ ਆਰਾਮ ਦੇ ਨਾਲ ਆ ਕੇ ਦੁਕਾਨ ਤੋਂ ਲੈ ਜਾਂਦੇ ਨੇ, ਸ਼ਾਪ ਤੋਂ, ਪਰ ਵੀਡੀਓ ਪਾਉਣੀ ਥੋੜ੍ਹੀ ਜਿਹੀ ਮੁਸ਼ਕਲ ਹੁੰਦੀ ਆ ਕਿਉਂਕਿ ਇਹਨਾਂ ਨੂੰ ਖੋਲ੍ਹਣਾ ਥੋੜ੍ਹਾ ਜਿਹਾ ਮੁਸ਼ਕਲ ਲੱਗਦਾ ਜੀ। ਸੋ ਤੁਸੀਂ ਆਪਣਾ ਹੁਣ ਜਿਹੜਾ ਵੀ ਚਾਹੀਦਾ ਲੈ ਲਿਓ। ਬਸ ਇਹ ਦੁਪੱਟਿਆਂ ਦੀ ਲਾਸਟ ਵੀਡੀਓ, ਇਹ ਤੋਂ ਬਾਅਦ ਅਸੀਂ ਦੁਪੱਟਿਆਂ ਦੀ ਵੀਡੀਓ ਨਹੀਂ ਲੈ ਕੇ ਆਵਾਂਗੇ। ਇਹ ਸੇਮ ਪ੍ਰਿੰਟ ਸਾਡੇ ਕੋਲ ਆਉਂਦੇ ਜਾਂਦੇ ਰਹਿਣਗੇ। ਜਦੋਂ ਵੀ ਕਿਸੇ ਵੀ ਭੈਣ ਤੱਕ ਇਹ ਵੀਡੀਓ ਪਹੁੰਚੂਗੀ, ਤੁਸੀਂ ਐਨੀ ਟਾਈਮ ਆਰਡਰ ਕਰ ਸਕਦੇ ਹੋ। ਜਿਹੜੇ ਵੀ ਪ੍ਰਿੰਟ ਉਸ ਟਾਈਮ ਅਵੇਲੇਬਲ ਹੋਏ ਤਾਂ ਤੁਹਾਨੂੰ ਜ਼ਰੂਰ ਰਿਸਪੌਂਸ ਦੇਵਾਂਗੇ, ਤੇ ਪਰ ਤੁਸੀਂ ਦੁਬਾਰਾ ਯਾਨੀ ਕਿ ਵੀਡੀਓ ਨਹੀਂ ਲੈ ਕੇ ਆਵਾਂਗੇ ਦੁਪੱਟਿਆਂ ਦੀ, ਇਹ ਲਾਸਟ ਵੀਡੀਓ ਆ। ਆ ਲਓ ਜੀ, ਗ੍ਰੇ ਕਲਰ ਦੇ ਉੱਪਰ ਸਾਰੀ ਪ੍ਰਿੰਟਿੰਗ ਦੇਖੋ, ਚਿੜੀਆਂ ਬਣੀਆਂ ਹੋਈਆਂ ਦੁਪੱਟੇ ਤੇ, ਬਹੁਤ ਸੋਹਣਾ ਦੁਪੱਟਾ। ਇਹ 'ਚ ਸਾਰੀ ਤੁਹਾਨੂੰ ਡਿਫਰੈਂਟ ਜੀ ਕ੍ਰੀਏਸ਼ਨ ਮਿਲੂਗੀ। ਇਹ ਦੁਕਾਨਦਾਰ ਤਾਂ ਜਾਣੀ ਕਿ ਪੂਰਾ ਵਧੀਆ ਫਿਨਿਸ਼ਿੰਗ ਦੇ ਕੇ, ਪ੍ਰੈਸ ਕਰਕੇ ਐਨ ਵਧੀਆ ਇਹੀ ਦੁਪੱਟਾ 2-200, 250-250 ਦਾ ਵੀ ਮਾਰਕੀਟ ਦੇ ਵਿੱਚੋਂ ਤੁਸੀਂ ਲਓਗੇ, ਕਿਉਂਕਿ ਡਿਫਰੈਂਟ ਪ੍ਰਿੰਟਿੰਗਾਂ ਨੇ, ਇਹ ਆਮ ਨਹੀਂ ਮਿਲਣੀਆਂ। ਸਾਰੇ ਕਿਤੇ ਮਿਲ ਜਾਂਦੇ ਆ ਨਾ ਤੁਹਾਨੂੰ ਦੁਪੱਟੇ। ਆ ਲਓ ਜੀ, ਆ ਨੈਕਸਟ ਵਾਲੀ ਪ੍ਰਿੰਟਿੰਗ ਆ ਗਈ। ਜਾਣੀ ਕਿ ਇਹ ਜਦੋਂ ਐਨ ਸਾਫ਼ ਸੁਥਰੇ ਹੋ ਗਏ, ਜਾਣੀ ਕਿ ਫਿਨਿਸ਼ਿੰਗ ਹੋ ਗਈ ਦੁਪੱਟਿਆਂ ਦੀ, ਤਾਂ ਇਹੀ ਦੁਪੱਟੇ ਜਾਣੀ ਕਿ ਤੁਹਾਨੂੰ ਕਿਸੇ ਦੇ ਲਿਆ ਨਹੀਂ ਮਿਲੂਗਾ, ਕਿਸੇ ਦੇ ਕੋਲ ਨਹੀਂ ਮਿਲੂਗਾ। ਸਾਰੀਆਂ ਵੱਡੀਆਂ ਵੱਡੀਆਂ ਸ਼ਾਪਸ ਤੇ ਇਹ ਵਾਲੇ ਦੁਪੱਟੇ ਜਾਣੀ ਕਿ ਪੂਰੇ ਵਧੀਆ ਹਨਾ, ਖੋਲ੍ਹ ਕੇ ਪ੍ਰੈਸਿੰਗ ਵਗੈਰਾ ਕਰਕੇ ਹੀ 2-200, 250-250 ਨੂੰ, ਮੈਂ ਰਿਪੀਟ ਜਾਣੀ ਕਿ ਕਰ ਰਹੀ ਹਾਂ ਇਹ ਚੀਜ਼ ਨੂੰ, ਵੀ ਸੇਲ ਹੁੰਦੇ ਨੇ, ਕਿਉਂਕਿ ਪ੍ਰਿੰਟ ਵੱਖਰੇ ਆਉਂਦੇ ਨੇ ਤੇ ਕੱਪੜਾ ਬਹੁਤ ਵਧੀਆ, ਬਹੁਤ ਸੋਹਣਾ, ਫੈਬਰਿਕ ਬਹੁਤ ਸੋਹਣਾ ਇਹਨਾਂ ਦੁਪੱਟਿਆਂ ਦਾ ਆ। ਤੇ ਤੁਸੀਂ ਬਸ ਆਪਣਾ ਡਿਜ਼ਾਈਨ ਪਿਕ ਕਰ ਲਓ, ਜਿਹੜਾ ਵੀ ਦੁਪੱਟਾ ਤੁਹਾਨੂੰ ਚਾਹੀਦਾ ਤੁਸੀਂ ਆਪਣਾ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਓ। ਆ ਲਓ ਜੀ, ਹਰੇਕ ਪ੍ਰਿੰਟ ਆਪਦੀ ਜਗ੍ਹਾ ਤੇ ਬਹੁਤ ਹੀ ਪਿਆਰਾ, ਬਹੁਤ ਸੋਹਣਾ ਵਾ। ਕੋਈ ਵੀ ਕਲਰ ਛੱਡਣ ਵਾਲਾ ਨਹੀਂ, ਕੋਈ ਵੀ ਪ੍ਰਿੰਟਿੰਗ ਨਹੀਂ, ਅਲੱਗ-ਅਲੱਗ ਤਰ੍ਹਾਂ ਦੇ ਪ੍ਰਿੰਟ ਹੈ। ਜਿਵੇਂ ਆ ਜੈਪੁਰੀ ਆ ਗਿਆ, ਇਹ ਜੈਪੁਰੀ ਦੇ ਵਿੱਚ ਆ। ਲਾਈਟ ਡਾਰਕ ਕਲਰ, ਹਰ ਤਰ੍ਹਾਂ ਦੇ ਤੁਹਾਨੂੰ ਕਲਰ ਮਿਲਣ ਜਾ ਰਹੇ ਆ ਇਹਨਾਂ ਦੇ ਵਿੱਚ। ਇਸ ਤਰ੍ਹਾਂ ਇਹਨਾਂ ਦੇ ਬਾਰਡਰ ਆ ਰਹੇ ਨੇ। ਬਹੁਤ ਸੋਹਣਾ ਕਨਸੈਪਟ ਆ, ਬਹੁਤ ਪਿਆਰਾ। ਖੁੱਲੇ ਹੋਏ ਦੁਪੱਟਿਆਂ ਦੀ ਅਸਲੀ ਲੁੱਕ ਆ ਰਹੀ ਹੈ, ਯਾਨੀ ਕਿ ਉਸ ਤੋਂ ਬਾਅਦ ਜਿਵੇਂ ਇਹਨਾਂ ਨੂੰ ਆਪਾਂ ਇੱਕ ਵਾਰ ਵਾਸ਼ ਕਰਕੇ ਹਨਾ ਵੀ ਵਧੀਆ ਬਣਾ ਲਾਂਗੇ ਤਾਂ ਹੋਰ ਵੀ ਲੁੱਕ ਦੇਣਗੇ ਇਹ ਵਾਲੇ। ਹਜੇ ਜਸਟ ਅਸੀਂ ਤੁਹਾਨੂੰ ਪ੍ਰਿੰਟ ਸ਼ੋਅ ਕਰ ਰਹੇ ਹਾਂ ਕਿਉਂਕਿ ਆਈ ਨੇ ਤੁਹਾਡੇ ਸਾਹਮਣੇ ਹੀ ਖੁੱਲੇ ਨੇ ਦੁਪੱਟੇ ਸਾਰੇ, ਤੇ ਇਹਨਾਂ ਦੀ ਕੋਈ ਵੀ ਫਿਨਿਸ਼ਿੰਗ ਵਗੈਰਾ ਨਹੀਂ ਹੋਈ ਹੋਈ ਦੁਪੱਟਿਆਂ ਦੀ। ਆ ਲਓ ਜੀ, ਇਹ ਲਾਈਨਿੰਗ ਵਾਲੇ ਦੇ ਵਿੱਚ ਚੱਲ ਰਿਹਾ ਜਿਹੜਾ। ਹਰੇਕ ਪ੍ਰਿੰਟ, ਹਰੇਕ ਕਨਸੈਪਟ ਅਲੱਗ ਆ, ਕੋਈ ਵੀ ਕਿਸੇ ਦੇ ਨਾਲ ਮੈਚ ਨਹੀਂ ਕਰ ਰਿਹਾ, ਸਾਰੇ ਕਨਸੈਪਟ ਅਲੱਗ-ਅਲੱਗ ਆ ਰਹੇ ਨੇ ਇਹਨਾਂ ਦੇ ਵਿੱਚ। ਲਓ ਜੀ, ਲਓ ਜੀ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ। ਆ ਲਓ ਜੀ, ਇਹਨਾਂ ਦੇ ਸਾਈਡਾਂ ਦੇ ਇਸ ਤਰ੍ਹਾਂ ਬਾਰਡਰ ਆ ਤੇ ਵਿਚਕਾਰ ਸਾਰਾ ਇਸ ਤਰ੍ਹਾਂ ਮਸਟਰਡ ਸ਼ੇਡ, ਮਸਟਰਡ ਤੇ ਔਰੇਂਜ ਦੇ ਨਾਲ ਕੰਟਰਾਸਟ ਬਣਿਆ ਹੋਇਆ। ਤੇ ਹਰ ਡਿਫਰੈਂਟ ਡਿਜ਼ਾਈਨ ਜਿਹੜਾ ਖੁੱਲ ਰਿਹਾ, ਬਹੁਤ ਸੋਹਣਾ ਖਿਲ ਕੇ ਆ ਰਹੇ ਨੇ ਪ੍ਰਿੰਟ। ਤੇ ਜਿੱਦਾਂ ਦੇ ਤੁਹਾਨੂੰ ਵੀਡੀਓ ਦੇ ਵਿੱਚ ਸਾਰੇ ਕੰਸੈਪਟ ਦਿਖ ਰਹੇ ਨੇ, ਸੇਮ ਕੰਸੈਪਟ ਨੇ, ਸੇਮ, ਕੁਛ ਵੀ ਇਹਨਾਂ 'ਚ ਯਾਨੀ ਕਿ ਡਿਫਰੈਂਟ ਨਹੀਂ ਹੈਗਾ। ਤੇ ਨਾ ਹੀ ਇਹਨਾਂ ਦੇ ਵਿੱਚ ਆਇਆ ਵੀ ਤੁਹਾਨੂੰ ਕਲਰ ਦੀ ਵੀ ਤੁਹਾਡੇ ਤੱਕ ਕੋਈ ਹੋਰ ਕਲਰ ਪਹੁੰਚੂਗਾ। ਮੈਂ ਖੁਦ ਵੀਡੀਓ ਨੂੰ ਸਾਰੀ ਨੂੰ ਦੇਖ ਰਹੀ ਹਾਂ ਤੇ ਪੂਰਾ ਡਿਟੇਲ ਦੇ ਨਾਲ ਇੱਕ ਇੱਕ ਕਲਰ ਸੇਮ ਸ਼ੋ ਹੋ ਰਿਹਾ ਵਾ। ਜਿੱਦਾਂ ਦਾ ਕਲਰ ਤੁਹਾਡੇ ਤੱਕ ਪਹੁੰਚਣਾ, ਸੇਮ ਹੀ ਕਲਰ ਸਾਰੇ ਵੀਡੀਓ ਦੇ ਵਿੱਚ ਕੈਪਚਰ ਹੋ ਰਹੇ ਨੇ ਜੀ। ਜਿਹੜੀਆਂ ਭੈਣਾਂ ਨੇੜੇ ਤੇੜੇ ਨੇ ਤਾਂ ਪਲੀਜ਼ ਤੁਸੀਂ ਕੋਸ਼ਿਸ਼ ਕਰਿਓ ਕਿ ਸ਼ਾਪ ਤੋਂ ਆ ਕੇ ਦੁਪੱਟੇ ਪਿਕ ਕਰ ਲਿਓ। ਇਹ ਵਾਲਾ ਦੁਪੱਟਾ ਮਾਰਕੀਟ ਦੇ ਵਿੱਚ ਜਿੱਥੋਂ ਮਰਜ਼ੀ ਟਰਾਈ ਕਰ ਲਿਓ ਜੀ, ਬਹੁਤ ਹੀ ਰੇਅਰ ਮਿਲੂਗਾ, ਬਹੁਤ ਹੀ ਘੱਟ। ਆ ਲਓ ਜੀ, ਸਾਰੇ ਦੁਪੱਟਿਆਂ ਦੇ ਇਸ ਤਰ੍ਹਾਂ ਪੀਕੋ ਵਗੈਰਾ ਹੋਈ ਹੋਈ ਆ, ਸਾਰੇ ਲੜ ਪੂਰੀ ਤਰ੍ਹਾਂ ਹਨਾ ਫਿਨਿਸ਼ਿੰਗ ਆ, ਕਿਸੇ 'ਚ ਕੋਈ ਕਾਨ ਨਹੀਂ ਮਿਲੂਗੀ ਤੁਹਾਨੂੰ ਵੀ ਕੱਟੇ ਹੋਏ, ਇੱਕ ਲੜ ਕਿਤੇ ਨੂੰ ਜਾਂਦਾ, ਇੱਕ ਕਿਤੇ ਨੂੰ ਜਾਂਦਾ। ਪੂਰੇ ਪ੍ਰੋਪਰ ਕੱਟ ਆ ਤੇ ਕੱਪੜਾ ਵੀ ਇਦਾਂ ਹੀ ਰਹੂਗਾ ਕਿਉਂਕਿ ਇਹ 'ਚ ਕੋਈ ਮਾਵਾ ਨਹੀਂ, ਕੁਛ ਨਹੀਂ ਹੈਗਾ ਤੇ ਵਧੀਆ ਸੋਹਣਾ ਹੀ ਕੰਸੈਪਟ ਨੇ। ਆ ਲਓ, ਇਹ ਵੀ ਬਹੁਤ ਪਿਆਰਾ ਕੰਸੈਪਟ ਆ। ਕਲਰ ਇੰਨੇ ਸੋਹਣੇ ਕੰਬੀਨੇਸ਼ਨ ਬਣਾਏ ਹੋਏ ਨੇ, ਕਲਰ ਕੰਬੀਨੇਸ਼ਨ ਤੇ ਪ੍ਰਿੰਟਿੰਗ ਤਾਂ ਜਿਹੜੀ ਹੈਗੀ ਆ ਉਹ ਤਾਂ ਹੈਗੀ ਹੀ ਵੱਖਰੀ ਆ। ਆ ਲਓ ਜੀ, ਲਾਈਟ ਡਾਰਕ ਹਰ ਕਲਰ ਆ ਵੀ ਕਲਰ ਬਹੁਤ ਪਿਆਰਾ ਸਰਦਾਰੀ ਜਿਹਾ ਕਲਰ ਆ, ਜਿਵੇਂ ਮਰਜ਼ੀ ਤੁਸੀਂ ਕਿਤੇ ਵੀ ਲੈ ਕੇ ਜਾ ਸਕਦੇ ਹੋ। ਲਾਈਟ ਡਾਰਕ ਦਾ ਕੰਟਰਾਸਟ ਆ ਗਿਆ, ਨਾਲੇ ਲਾਈਟ ਸਾਰਾ ਬੇਸ ਉਹਦਾ ਹੈਗਾ ਵਾ ਜੀ। ਸਾਈਡਾਂ ਦੇ ਪੱਲੇ ਆ ਜਿਹੜੇ ਉਹ ਥੋੜੇ ਜਿਹੇ ਡਾਰਕ ਕਲਰਾਂ ਦੇ ਨਾਲ ਕੰਟਰਾਸਟ ਕਰ ਦਿੱਤੇ ਆ। ਆ ਲਓ ਜੀ, ਇਹ ਲਾਈਟ ਬਲੂ ਜਿਹਾ ਸ਼ੇਡ ਆ ਗਿਆ।
ਕਾਫੀ ਸਾਰੇ ਦੁਪੱਟੇ ਅਸੀਂ ਤੁਹਾਨੂੰ ਕੁਆਂਟਿਟੀ ਦੇ ਵਿੱਚ ਦਿਖਾ ਦਿੱਤੇ ਆ। ਸੋ ਕੋਸ਼ਿਸ਼ ਕਰਿਓ, ਤਾਂ ਹੀ ਕਹਿ ਰਹੇ ਹਾਂ ਕਿ 10 ਦੁਪੱਟੇ ਘੱਟੋ ਘੱਟ ਆਰਡਰ ਕਰਿਓ ਤਾਂ ਕਿ ਤੁਹਾਡੇ ਕੋਰੀਅਰ ਚਾਰਜਿਸ ਵੀ ਉਹ ਹੋ ਜਾਣ। ਤੇ ਕਈ ਵਾਰੀ ਇੱਕ ਦੋ ਭੈਣਾਂ ਮਿਲ ਕੇ ਐਂ ਕਰ ਲੈਂਦੀਆਂ ਨੇ ਆਰਡਰ, ਤਾਂ ਕਿ ਤੁਹਾਡਾ ਐਕਸਟਰਾ ਜਿਹੜਾ ਕੋਰੀਅਰ ਲੱਗਣਾ ਜੀ ਉਹ ਬਚ ਜਾਵੇ। ਹੋਰ ਤਾਂ ਕੁਛ ਨਹੀਂ ਹੈਗਾ, ਬਾਕੀ ਤੁਹਾਡੀ ਆਪਣੀ ਚੋਇਸ ਆ, ਚਾਹੇ ਤੁਸੀਂ ਇੱਕ ਮੰਗਾਓ, ਚਾਹੇ ਦੋ ਮੰਗਾਓ, ਚਾਹੇ 10 ਮੰਗਾਓ। ਆਹ ਡਾਟਸ ਵਾਲੇ ਆ ਗਏ, ਨਿੱਕੇ ਨਿੱਕੇ ਡਾਟਸ ਬਣੇ ਹੋਏ ਆ ਇਹਨਾਂ ਦੇ ਉੱਪਰ। ਇਹ ਵੀ ਬਹੁਤ ਪਿਆਰਾ ਲੈਮਨ ਸ਼ੇਡ ਆ ਜੀ, ਇਹ ਲੈਮਨ ਸ਼ੇਡ ਆ।
ਖੋਲਣੀ
ਨਾ, ਆਈਂ ਦਿਖਾ ਦੇ। ਇਹ ਵਾਈਟ ਦੁਪੱਟਾ ਵਾ ਜੀ। ਜਿਵੇਂ ਆ ਮੈਂ ਤੁਹਾਨੂੰ ਦਿਖਾਇਆ ਨਾ ਲੈਮਨ ਸ਼ੇਡ ਦੇ ਉੱਪਰ ਡਾਟਸ ਬਣਿਆ, ਇਹਦੇ ਵਾਈਟ ਦੇ ਉੱਪਰ ਇੱਕ ਤੇ ਰੈੱਡ ਬਣਿਆ, ਇੱਕ ਤੇ ਬਲੈਕ ਬਣੇ ਹੋਏ ਆ, ਇੱਕ ਤੇ ਬਲੂ ਆ ਜੀ, ਇੱਕ ਤੇ ਪਰਪਲ ਆ। ਇਹ ਚਾਰ ਕਲਰਾਂ ਦੇ ਉੱਪਰ ਆਹ ਵਾਲਾ ਹੁਣ ਜਿਹੜਾ ਸੈੱਟ ਮੈਂ ਤੁਹਾਨੂੰ ਪ੍ਰੋਪਰ ਇਸੇ ਤਰ੍ਹਾਂ ਹੀ ਦਿਖਾ ਰਹੀ ਆ ਇਹ। ਤੇ ਜਿਹੜੀ ਭੈਣ ਨੂੰ ਚਾਹੀਦਾ ਹੋਇਆ ਵਾਈਟ ਦੁਪੱਟਾ, ਠੀਕ ਹੈ ਜੀ, ਇਹਦੇ ਉੱਪਰ ਸੇਮ ਇਹਨਾਂ ਨਾਲ ਦੇ ਡਾਟਸ ਆ, ਵਾਈਟ ਬਲੂ ਡਾਟਸ ਆ, ਰੈੱਡ ਡਾਟਸ ਆ, ਬਲੂ ਆ ਤੇ ਬਲੈਕ ਆ। ਆ ਹੈਗਾ ਵਾ ਜਿਵੇਂ ਉਹਦੇ ਉੱਤੇ ਬਲੈਕ ਸੀਗੇ ਲੈਮਨ ਸ਼ੇਡ ਤੇ, ਆਹ ਵਾਲੇ ਲੈਮਨ ਸ਼ੇਡ ਤੇ ਲਾਈਟ ਜੇ ਫਰੋਜ਼ੀ ਆ। ਇਹਨਾਂ ਤੇ ਕੰਨੀ ਉਸੇ ਤਰ੍ਹਾਂ ਜਿੱਦਾਂ ਦੇ ਡਾਟਸ ਨੇ ਨਾ, ਉਦਾਂ ਦੀ ਕੰਨੀ ਬਣੀ ਹੋਈ ਆ, ਨਾਲ ਪੀਕੋ ਹੋਈ ਹੋਈ ਆ ਤੇ ਕੰਨੀ ਦੇ ਉੱਪਰ ਸੇਮ ਕਲਰ ਦਿੱਤਾ ਹੋਇਆ ਡਾਟਸ ਨਾਲ ਦਾ। ਇਹ ਸੀਗੇ ਸਾਡੇ 150 ਵਾਲੇ ਦੁਪੱਟੇ। ਹੁਣ ਮੈਂ ਜਿਹੜੇ ਤੁਹਾਨੂੰ ਦਿਖਾਉਣ ਲੱਗੀ ਆ, ਇਹ 200 ਵਾਲਾ ਦੁਪੱਟਾ, ਤੇ ਦੁਪੱਟਾ ਵੀ ਕਹਿੰਦਾ ਵੀ ਹਾਂ ਮੈਂ ਹੈਗਾ ਵਾਂ, ਇੰਨਾ ਯਾਨੀ ਕਿ ਹੈਗਾ ਵੱਡਾ ਖੁੱਲ੍ਹਾ ਡੁੱਲਾ ਦੁਪੱਟਾ, ਲੰਬਾਈ ਚੌੜਾਈ ਹੋਈ ਬਹੁਤ ਆ। ਦੇਖੋ ਪਣਾ ਹੀ ਦੇਖੋ ਦੁਪੱਟੇ ਦਾ। ਇਹ ਆ ਜਾਂਦੇ ਆ ਪਿਓਰ ਰਿਓਨ ਦੇ ਵਿੱਚ ਦੁਪੱਟੇ, ਪੂਰੇ ਵਧੀਆ ਹੈਵੀ ਵਾਲੇ, ਜਿਹੜੇ ਯਾਨੀ ਕਿ ਗਾਹਾਂ ਵਾਲੇ ਮੌਸਮ ਦੇ ਵਿੱਚ ਵੀ ਆਰਾਮ ਦੇ ਨਾਲ ਤੁਸੀਂ ਲੈ ਸਕਦੇ ਹੋ। ਇਹਨਾਂ 'ਚ ਕਲਰ ਡਿਜ਼ਾਈਨ ਚੈੱਕ ਕਰ ਲਓ। ਜਿਵੇਂ ਪਹਿਲਾਂ ਵਾਲਾ ਆਪਾਂ ਮੂੰਗੀਆ ਖੋਲ੍ਹਿਆ, ਇਹਦੇ ਵਿੱਚ ਇੱਕ ਤੁਹਾਨੂੰ ਗ੍ਰੇ ਕਲਰ ਮਿਲੂਗਾ, ਬਲੈਕਿਸ਼ ਗ੍ਰੇ ਕਲਰ। ਬਹੁਤ ਹੈਵੀ ਆ, ਹੰਡਦਾ ਥੱਕ ਜਾਓਗੇ ਹੰਡਾਉਂਦੇ ਦੁਪੱਟੇ ਨੂੰ, ਦੁਪੱਟੇ ਨੂੰ ਕੁਛ ਨਹੀਂ ਹੁੰਦਾ। ਮੈਂ ਖੁਦ ਇਹਨਾਂ ਨੂੰ ਲੈਂਦੀ ਆ, ਮੈਂ ਜ਼ਿਆਦਾ ਇਹੀ ਦੁਪੱਟੇ ਲਾਈਕ ਕਰਦੀ ਆ, ਬਹੁਤ ਸੋਹਣੇ ਦੁਪੱਟੇ ਨੇ ਇਹ। ਤੇ ਨਾਲ ਇੱਕ ਆਹ ਬਲੂ ਕਲਰ ਆ ਗਿਆ ਇਹਦੇ ਵਿੱਚ, ਠੀਕ ਹੈ ਜੀ। ਇੱਕ ਤੁਹਾਨੂੰ ਮਿਲੂਗਾ ਇਹਦੇ ਵਿੱਚ ਗ੍ਰੀਨ ਸ਼ੇਡ, ਆ ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ। ਇੱਕ ਮਿਲੂਗਾ ਮਜੈਂਟਾ ਸ਼ੇਡ। ਸਾਰੇ ਕਲਰ ਇਹਦੇ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਇੱਕ ਮਿਲੂਗਾ ਸਕਿਨ ਕਲਰ, ਸਕਿਨ ਕਲਰ ਵੀ ਵਧੀਆ, ਬਹੁਤ ਵਧੀਆ ਸਰਦਾਰੀ ਜਿਹਾ ਕਲਰ ਆ। ਜਿਵੇਂ ਮਰਜ਼ੀ ਤੁਸੀਂ, ਹਮੇਸ਼ਾ ਭੈਣਾਂ ਨੂੰ ਹੁੰਦਾ ਵੀ ਇਹੋ ਜਿਹੀ ਚੀਜ਼ ਹੋਵੇ ਜਿਹੜੀ ਗਮੀ ਖੁਸ਼ੀ ਸਾਰੇ ਥਾਂ ਲਈ ਜਾਵੇ, ਸੋ ਜਿੱਥੇ ਮਰਜ਼ੀ ਤੁਸੀਂ ਇਹਨੂੰ ਲੈ ਕੇ ਜਾ ਸਕਦੇ ਹੋ। ਬਲੂ ਖੁੱਲ੍ਹ ਗਿਆ ਪਹਿਲਾਂ।
ਇੱਕ ਆਹ ਵਾਲਾ ਕਲਰ ਮਿਲੂਗਾ, ਇਹ ਵੀ ਕਲਰ ਬਹੁਤ ਪਿਆਰਾ ਵਾ। ਲਓ ਜੀ, ਇਹ ਹੈਗਾ ਸਾਡਾ ਅੱਜ ਦਾ ਲਾਸਟ ਦੁਪੱਟਾ। ਇੱਕ ਦੁਪੱਟਾ ਤੁਹਾਨੂੰ ਐਂਡ ਤੇ ਮੈਂ ਦਿਖਾਉਣੀ ਆ, ਲਟਕਣ ਵਾਲਾ ਸਾਡੇ ਕੋਲ ਅਵੇਲੇਬਲ ਆ। ਇਹ ਸਿੰਗਲ ਪੀਸ ਹੀ ਅਵੇਲੇਬਲ ਆ। ਜੇ ਕਿਸੇ ਭੈਣ ਨੇ ਆਪਦੇ ਦੁਪੱਟਿਆਂ ਨਾਲ, ਹਨਾ, ਆਪਦੀ ਬੇਟੀ ਲਈ ਜਾਂ ਕਿਸੇ ਨੇ ਆਪਣੇ ਲਈ ਵੀ ਲੈਣਾ ਹੋਵੇ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਇਸੇ ਤਰ੍ਹਾਂ ਫੋਰ ਸਾਈਡ ਲੱਡੂ ਜੇ ਲੱਗੇ ਹੋਏ ਆ, ਲਟਕਣ ਜੇ ਲੱਗੇ ਹੋਏ ਨੇ। ਸੋ ਤੁਸੀਂ ਇਹ ਦੁਪੱਟਾ ਆਪਦਾ ਮੰਗਵਾ ਸਕਦੇ ਹੋ। ਇਹ ਰਿਓਨ ਦੇ ਵਿੱਚ ਆ ਜੀ। ਇਹਦਾ ਪ੍ਰਾਈਸ 150 ਰਹੂਗਾ, 150 ਰੁਪਏ ਦਾ ਪ੍ਰਾਈਸ ਆ। ਬਾਕੀ ਸਾਰੇ ਜਿੰਨੀਆਂ ਰੇਂਜਾਂ ਹੈਗੀਆਂ ਤੁਹਾਨੂੰ ਦੱਸ ਦਿੱਤੀਆਂ ਗਈਆਂ ਨੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ, ਕਲੈਕਸ਼ਨ ਸੋਹਣੀ ਲੱਗੀ ਹੋਊਗੀ। ਸੋ ਇਹਨਾਂ ਵਿੱਚੋਂ ਕੋਈ ਵੀ ਦੁਪੱਟਾ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਿਓ। ਫੇਰ ਰਿਪੀਟ ਕਰ ਰਹੀ ਹਾਂ, ਦੁਪੱਟਿਆਂ ਦੀ ਲਾਸਟ ਵੀਡੀਓ, ਇਸ ਤੋਂ ਬਾਅਦ ਅਸੀਂ ਦੁਪੱਟਿਆਂ ਦੀ ਵੀਡੀਓ ਨਹੀਂ ਲੈ ਕੇ ਆਵਾਂਗੇ। ਤੇ ਜਿਹੜੀਆਂ ਭੈਣਾਂ ਸ਼ਾਪ ਤੇ ਆ ਕੇ ਲੈ ਸਕਦੀਆਂ ਤਾਂ ਤੁਸੀਂ ਮੋਸਟ welcome ਆ ਜੀ, ਸ਼ਾਪ ਤੇ ਆ ਕੇ ਆਪਣੀ ਪਸੰਦ ਦੀ ਕਲੈਕਸ਼ਨ ਲੈ ਕੇ ਜਾ ਸਕਦੇ ਹੋ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਆਂ ਸੂਟਾਂ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।